ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਖੜੇ ਆ ਆਪਣੀ ਜ਼ਮੀਨ ਤੇ ਜੀ। ਆਪਾਂ ਇੱਥੇ ਪਿੰਡ ਦੇ ਸਰਪੰਚ ਸਾਹਿਬ, ਪੰਚਾਇਤ ਖੜੀ ਆ, ਮੈਂਬਰ ਸਾਹਿਬ ਖੜੇ ਨੇ ਜੀ, ਇਹ ਰੇਸ਼ਮ ਸਿੰਘ ਖੜੇ ਨੇ। ਆ ਤੁਹਾਨੂੰ ਦੱਸਣਗੇ ਸਾਰੀ ਕਹਾਣੀ ਅੱਜ ਕੀ ਚੱਕਰ ਆ, ਤੇ ਚਲੋ ਤੁਹਾਨੂੰ ਕਰਾਉਂਦੇ ਆ ਗੱਲ। ਹਾਂਜੀ ਸਰਪੰਚ ਸਾਹਿਬ, ਦੱਸੋ ਜੀ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ। ਨਾ ਕਦੇ ਝੂਠ ਮਾਰਿਆ ਨਾ ਮਾਰਨਾ, ਜਮਾ ਸੱਚ ਤੇ ਖੜਿਆ, ਸੱਚਾਈ ਕ ਦੱਸਾਂਗੇ ਲੋਕਾਂ ਨੂੰ। ਚਾਹੇ ਉਗਰਾਹਾਂ ਯੂਨੀਅਨ ਆ ਸਾਡੀ, ਚਾਹੇ ਕਾਦੀਆਂ ਯੂਨੀਅਨ ਆ, ਹੈ ਕਿਸਾਨਾਂ ਦੀ ਹੋਈ, ਪਰ ਕਿਸਾਨਾਂ ਦੇ ਜਦੋਂ ਜਦੋਂ ਵੀ ਕੋਈ ਉਲਟ ਚੱਲਦਾ ਆਪਾਂ ਸੱਚ ਤੇ ਖੜ ਸੱਚ ਤੇ ਬੋਲਦੇ ਹਾਂ। ਚਾਹੇ ਉਹ ਸਾਡੇ ਸੀ ਕਾਦੀਆਂ 'ਚ ਆ, ਜੇ ਕਾਦੀਆਂ ਵੀ ਕਿਤੇ ਗਲਤ ਚੱਲੂਗੀ ਜਮਾ ਉਲਟ ਚੱਲਾਂਗੇ। ਇਹਦੇ 'ਚ ਇਹ ਗੱਲ ਆ ਬਾਈ, ਇਹਨਾਂ ਦੇ ਦਸ ਕਿੱਲੇ ਸੀ, ਦਸ ਕਿੱਲਿਆਂ ਦੇ ਵਿੱਚੋਂ ਇਹਨਾਂ ਨੇ ਅੱਠ ਕਿੱਲੇ ਖਰੀਦ ਲਏ, ਉਹਨਾਂ ਨੇ ਦੋ ਕਿੱਲੇ ਖਰੀਦ ਲਏ। ਉਹ ਫਰੰਟ ਇੱਕੋ ਜਿਹਾ ਲੈ ਭਾਲਦੇ ਸੀ, ਉਹਨਾਂ ਨੇ ਇੱਕ ਸੌ ਪੱਚੀ ਫੁੱਟ ਲਈ ਬੈਠੇ ਨੇ, ਇਹਨਾਂ ਨੂੰ ਪਝੱਤਰ ਫੁੱਟ ਦਿੰਦੇ ਨੇ, ਜਦ ਕਿ ਉਹਨਾਂ ਦਾ ਸਹੀ ਬਣਦਾ ਜਿਹੜਾ ਕਾਨੂੰਨ ਅਨੁਸਾਰ ਉਹ ਉਹਨਾਂ ਨੂੰ ਉਹਨਾਂ ਨੂੰ ਚਾਹੀ ਚਾਹੀਦਾ ਮਿਲਣਾ, ਜਿਹੜਾ ਕਾਨੂੰਨ ਅਨੁਸਾਰ ਇਹਨਾਂ ਨੂੰ ਬਣਦਾ ਇਹਨਾਂ ਨੂੰ ਚਾਹੀਦਾ।
ਚਾਲੀ।
ਇਹਦੇ 'ਚ ਗਰਾਹਾਂ ਵਾਲੇ ਧੱਕਾ ਕਰਕੇ ਇਹਦੇ ਚੌਲ ਲਵਾ ਗਏ, ਜੀਰੀ ਲਵਾਤੀ ਉਹਨਾਂ ਨੇ। ਉਹਨਾਂ ਨੇ ਮੰਦਾ ਚੰਗਾ ਬੋਲ ਕੇ ਗਏ ਨੇ, ਉਹਨਾਂ ਵਾਸਤੇ ਮਾੜੀ ਗੱਲ ਆ। ਅਸੀਂ ਕਿਸੇ ਵਾਸਤੇ ਮੰਦਾ ਚੰਗਾ ਨਹੀਂ ਬੋਲਦੇ, ਨਾ ਬੋਲਣ ਦਾ ਚਾਹੀਦਾ, ਪਰ ਕਾਨੂੰਨ ਅਨੁਸਾਰ ਜੋ ਫਰੰਟ ਜਿਵੇਂ ਜਿਵੇਂ ਲੱਗਦਾ ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਇਹ ਬੰਦੇ ਨਾਲ ਲੁਧਿਆਣੇ ਗੁਰਪ੍ਰੀਤ ਸਿੰਘ ਨਾਲ ਧੱਕਾ ਹੋ ਰਿਹਾ। ਧੱਕਾ ਜਦੋਂ ਵੀ ਕਿਸੇ ਨਾਲ ਹੁੰਦਾ, ਇਹਨੇ ਆਪਦਾ ਪ੍ਰੋਜੈਕਟ ਲਾ ਰਿਹਾ, ਇਹ ਚਾਹੇ ਚਾਰ ਕਰੋੜ ਦਾ ਲਾਵੇ ਸਾਡੇ ਪਿੰਡ। ਇਹ ਮੱਛੀ ਪਾਲਣ, ਇੱਥੇ ਰੈਸਟੋਰੈਂਟ, ਬਹੁਤ ਵਧੀਆ ਚੀਜ਼ਾਂ ਬਣਾ ਰਿਹਾ, ਜੋ ਜਿੰਮ, ਜੋ ਸਾਡੇ ਪਿੰਡ ਲਈ ਜਵਾਕਾਂ ਲਈ ਸਹੂਲਤਾਂ ਨੇ, ਸਾਡੇ ਲਈ ਆਮ ਲੋਕਾਂ ਲਈ। ਤੇ ਇਹਨੂੰ ਉਹ ਧੱਬਾ ਲਾਉਂਦੇ ਨੇ ਵੀ ਕਿਉਂ ਬਣਾਉਂਦਾ। ਇੱਥੇ ਬਾਹਰਲੀਆਂ ਇੰਡਸਟਰੀਆਂ ਜਦੋਂ ਕੋਈ ਲਾਉਣ ਦੀ ਗੱਲ ਕਰਦਾ ਤਾਂ ਉਹਨਾਂ ਦੇ ਯੂਨੀਅਨਾਂ ਹੋ ਜਾਂਦੀਆਂ ਨੇ, ਨਹੀਂ ਝੋਨਾ ਕਣਕ ਪਾਣੀ ਬਚਾਓ, ਅਸੀਂ ਫਲਾਨਾ ਕਰੋ, ਭਕਾਈ ਮਾਰਨ ਨੂੰ ਲੋਕ ਕਿੰਨੀ ਮਾਰੀ ਜਾਂਦੇ ਨੇ। ਪਰ ਜਦੋਂ ਕੋਈ ਵੀ ਵਧੀਆ ਵਧੀਆ ਕੰਮ ਕਰਦਾ ਉਹਨੂੰ ਰੋਕਣ ਲਈ ਲੋਕ ਹਜ਼ਾਰਾਂ ਲੋਕ ਇਕੱਠੇ ਹੋ ਜਾਂਦੇ ਨੇ। ਇਸ ਕਰਕੇ ਜੇ ਕੋਈ ਤਕੜਾ ਬਣਿਆ ਉਹ ਆਪਦੇ ਬਲ ਬੂਤੇ ਦੇ ਬਣਿਆ, ਉਹਨੇ ਕੋਈ ਚੋਰੀ ਠੱਗੀ ਕਰੀ ਹੋਵੇ ਉਹਦੇ ਪਿੰਡ ਦੇ ਦੱਸਣਗੇ ਜਾਂ ਉਹਨੂੰ ਸਰਕਾਰ ਦੇਵੇ। ਉਹ ਜਿਹਾ ਐਵੇਂ ਐਵੇਂ ਮਾਰਨਾ ਵੀ ਇਹ ਤਾਂ ਐਂ ਬਣ ਗਿਆ, ਐਂ ਬਣ ਗਿਆ। ਉਹਨਾਂ ਜਿਨ੍ਹਾਂ ਦੀਆਂ ਟਰਾਈਡੈਂਟ ਜ਼ਮੀਨਾਂ ਆ ਗਈਆਂ, ਉਹਨਾਂ ਨੇ ਵੀ ਪੈ- ਜ਼ਮੀਨਾਂ ਗਾਹਾਂ ਲਈਆਂ ਨੇ, ਇਹ ਵੀਰ ਨੇ ਵੀ ਲੈ ਲਈ। ਇਹਦੇ 'ਚ ਕੀ ਗੱਲ ਆ? ਜੇ ਮੈਨੂੰ ਲੋੜ ਆ ਮੈਂ ਤਾਂ ਵੇਚੀ ਹੈ। ਸਾਡੇ ਡੀਸੀ ਸਾਹਿਬ ਨੇ ਤੇਜ ਪ੍ਰਤਾਪ ਸਿੰਘ ਫੂਲਕਾ ਜੀ, ਉਹਨਾਂ ਨੇ ਵੇਚੀ ਸੀ ਇਹਨਾਂ ਨੂੰ, ਸੌ ਕਿੱਲਾ ਵਾਹਣ ਦਾ ਸੀ ਉਹਨਾਂ ਨੇ, ਸਾਰਿਆਂ ਨੂੰ ਵੀ ਵੇਚ ਕੇ ਉਹ ਉਹਨਾਂ ਨੇ ਬੰਬੇ ਇੰਡਸਟਰੀ ਲਾ ਲਈ ਬਹੁਤ ਜ਼ਿਆਦਾ ਵੱਡੀ ਜਾ ਕੇ। ਇਹਦੇ 'ਚ ਕੀ ਗਲਤੀ ਆ? ਸੋ ਧੰਨਵਾਦ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਰੇਸ਼ਮ ਜੀ।
ਹਾਂ ਬਾਈ ਜੀ, ਇਹ ਦੋ ਤਿੰਨ ਵਾਰੀ ਇਕੱਠ ਵੱਠ 'ਚ ਵੀ ਮੈਂ ਵੀ ਗਿਆਗਾ, ਵਿੱਚ ਸ਼ਾਮਲ ਹੋਇਆਗਾ, ਜੋ ਮੀਟਿੰਗਾਂ ਹੁੰਦੀਆਂ ਸੀ ਯੂਨੀਅਨ ਦੀਆਂ। ਉਹਦੇ ਵਿੱਚ ਪਹਿਲਾਂ ਮੋਟਰ ਦਾ ਰੌਲਾ ਸੀਗਾ। ਮੋਟਰ ਦਾ ਰੌਲਾ ਹੋਇਆ ਸੀ ਇੱਕ ਬਟਾ ਪੰਜਵਾਂ ਹਿੱਸਾ, ਉਹ ਮਤਲਬ ਸਾਢੇ ਬਾਰਾਂ ਲੱਖ ਰੁਪਈਆ ਉਹਦਾ ਮੁੱਲ ਪਿਆ ਸੀ। ਗੁਰਪ੍ਰੀਤ ਨੇ ਉਹਨੂੰ ਢਾਈ ਲੱਖ ਰੁਪਈਆ ਪੰਜਵਾਂ ਹਿੱਸਾ ਦਿੱਤਾ।
ਇਸੇ ਮੁਤਾਬਕ ਹੀ ਅਸੀਂ ਜ਼ਮੀਨ ਦਾ ਕਹਿੰਦੇ ਸੀ ਵੀ ਇੱਕ ਰਜਿਸਟਰੀ 'ਚ ਜੋ ਲਿਖਿਆ, ਜੋ ਮੁਤਾਬਕ ਲਿਖਿਆ ਵੀ ਇੱਕ ਬਟਾ ਪੰਜਵਾਂ ਹਿੱਸਾ, ਉਸੇ ਮੁਤਾਬਕ ਵੀ ਗੁਰਪ੍ਰੀਤ ਨੂੰ ਇਹ ਵੀ ਫੈਸਲਾ ਹੋਣਾ ਚਾਹੀਦਾ ਸੀ। ਭੈਣ ਭਾਈਆਂ ਨੂੰ ਇਕੱਠੇ ਹੋ ਕੇ ਕੋਈ ਪੱਖਵਾਸ ਨਹੀਂ ਕਰਨਾ ਚਾਹੀਦਾ ਸੀ ਕਿਸੇ ਵੀ ਤਰੀਕੇ ਦਾ। ਆਪਣਾ ਤਾਂ ਇਹੀ ਮਸਲਾ ਸੀਗਾ ਇਕੱਠੇ ਹੋਣ ਦਾ। ਜੋ ਮਰਜ਼ੀ ਕਹੀ ਜਾਣ ਵੀ ਕੋਈ ਕਿਸੇ ਦਾ ਪੱਖ, ਆਪਾਂ ਸਾਂਝੀ ਗੱਲ ਕਰਦੇ ਹਾਂ, ਹੁਣ ਵੀ ਸਾਂਝੀ ਕਰਦੇ ਆਂਗੇ। ਉਸ ਤਰੀਕੇ ਨਾਲ ਇਹਨੂੰ ਮਿਲਣਾ ਚਾਹੀਦਾ ਹੱਕ।
ਹਾਂਜੀ, ਕਿਸੇ ਨੂੰ ਕਾਗਜ਼ ਪੱਤਰ ਚਾਹੀਦੇ ਹੋਏ ਜੀ, ਮੈਨੂੰ ਮੈਸੇਜ ਕਰ ਦਿਓ, ਮੈਂ ਉਹਨਾਂ ਨੂੰ ਭੇਜ ਦੂੰਗਾ। ਤੇ ਧੰਨਵਾਦ ਸਾਰਿਆਂ ਦਾ ਜੀ। ਆਪਦਾ ਕਮੈਂਟ ਕਰਕੇ ਦੱਸਿਓ ਤੇ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।